ਵੱਡੇ ਵੱਡੇ ਸੈਲੀਬ੍ਰਿਟੀਆਂ ਤੋਂ, ਵੱਡੇ ਬੰਦਿਆਂ ਤੋਂ ਵੱਡਾ ਬੰਦਾ ਹੈ। ਮੰਮੀ ਪਾਪਾ ਦੀ ਡੈਥ ਹੋਈ ਹੋਈ ਹੈ ਤੇ ਆਪਣੇ ਮੰਮੀ ਪਾਪਾ ਦੀ ਹਰ ਸਾਲ ਉਹ ਫੋਟੋ ਰੱਖ ਕੇ ਅੱਗੇ ਤੇ ਮੰਮਾ ਦੀ ਬਰਸੀ ਦੇ ਉਹ ਪੈਸੇ ਪਾਉਂਦਾ।
ਹੁਣ ਹਰੇਕ ਕਹਿੰਦਾ ਬਈ ਮੇਰਾ ਇਲਾਜ ਪ੍ਰਾਈਵੇਟ ਕਰਾਓ, ਇੱਥੇ ਬਹਿ ਕੇ ਉਹੀ ਸੁਣੀਆਂ ਨੇ ਕਿਵੇਂ ਇੰਨੀ ਕੁ ਮਾਇਆ ਕਿਹਦੇ ਕੰਮ ਆਊਗੀ ਪ੍ਰਾਈਵੇਟ 'ਚ। ਸੇਵਾ ਉਹ ਲੋਕ ਪਾਉਂਦੇ ਜਿਨ੍ਹਾਂ ਦੀਆਂ ਪੰਜ ਪੰਜ ਛੇ ਛੇ ਦਿਹਾੜੀਆਂ ਮੈਨੂੰ ਸੇਵਾ 'ਚ ਦੇ ਦਿੰਦੇ ਆ। ਮੈਂ ਹੈਰਾਨ ਹੋ ਜਾਂਦਾ ਯਾਰ, ਤੇਰੀ ਇੰਨੀ ਛੇ ਸੱਤ ਦਿਨਾਂ ਦੀ ਤੇਰੀ ਦਿਹਾੜੀ ਆ, ਤੂੰ ਮੈਨੂੰ ਸੇਵਾ 'ਚ ਹੀ ਦੇਈ ਨਾ।
ਔਰ ਇਹਨਾਂ ਨੂੰ ਵੀ ਪਤਾ ਹੈ ਕਿ ਜੇ ਮੇਰਾ ਬੱਚਾ ਵੈਂਟੀਲੇਟਰ ਤੋਂ ਉੱਤਰ ਗਿਆ ਤਾਂ ਉਹਨੇ ਮਰ ਜਾਣਾ। ਇੱਕ ਮਹੀਨੇ ਦਾ ਬੱਚਾ ਇਹਨਾਂ ਦਾ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਇਲਾਜ ਨਹੀਂ ਹੋਊਗਾ ਤਾਂ ਡੈਥ ਹੋ ਜਾਊਗੀ, ਵੈਂਟੀਲੇਟਰ ਤੋਂ ਆਕਸੀਜਨ ਤੋਂ ਉੱਤਰ ਜਾਣਗੇ। ਕਿਸੇ ਲਈ ਮੰਗਣਾ ਸੌਖਾ ਨਹੀਂ, ਮੰਗਣਾ ਬੜਾ ਔਖਾ ਹੈ। ਸਾਡੇ ਕੋਲ ਆਇਆ ਜੀ ਅੱਜ ਸੌਰਵ ਭਰਾ। ਇਹ ਭਰਾ ਵੱਡੇ ਵੱਡੇ ਸੈਲੀਬ੍ਰਿਟੀਆਂ ਤੋਂ, ਵੱਡੇ ਵੱਡੇ ਤੋਂ ਵੱਡੇ ਬੰਦਿਆਂ ਤੋਂ ਵੱਡਾ ਬੰਦਾ ਹੈ, ਕਿਉਂਕਿ ਵੱਡਾ ਬੰਦਾ ਇੱਕ ਜਿਹੜਾ ਬਣਦਾ ਉਹ ਆਪਣੇ ਵਿਚਾਰਾਂ ਤੋਂ ਜਾਂ ਆਪਣੇ ਕੰਮ ਤੋਂ ਬਣਦਾ ਹੈ। ਨਾਮ ਦਾ ਵੱਡਾ, ਅਹੁਦੇ ਦਾ ਵੱਡਾ ਕੋਈ ਵੱਡਾ ਨਹੀਂ ਹੁੰਦਾ। ਇਹ ਜਿਹੜਾ ਵੀਰ ਹੱਥ ਦੇ ਵਿੱਚ ਆ ਪੈਸੇ ਇਕੱਠੇ ਕਰੀ ਫਿਰਦਾ, ਤੁਸੀਂ ਦੇਖ ਸਕਦੇ ਹੋ ਹੱਥ ਦੇ ਵਿੱਚ ਦਸ ਦਸ ਰੁਪਏ, ਵੀਹ ਵੀਹ ਰੁਪਏ ਦੀ ਕਹਾਣੀ ਸੁਣਨ ਵਾਲੀ ਹੈ। ਇਹ ਸੌਰਵ ਨਾਮ ਦਾ ਮੁੰਡਾ ਸਾਡੇ ਨਾਲ ਤਕਰੀਬਨ ਡੇਢ ਕੁ ਸਾਲ ਤੋਂ ਜੁੜਿਆ, ਦੋ ਸਾਲ ਤੋਂ ਐਨ ਜੀ ਓ ਨਾਲ ਬਹੁਤ ਲੰਮੇ ਸਮੇਂ ਤੋਂ ਜੁੜਿਆ, ਪਰ ਇੱਥੇ ਆਉਣਾ ਸ਼ੁਰੂ ਇਹਨਾਂ ਨੇ ਡੇਢ ਦੋ ਸਾਲ ਤੋਂ ਕੀਤਾ। ਇਹ ਭਾਈ ਸਾਹਿਬ ਜੀ ਮਾਣ ਨਾਲ ਕਹਿੰਦੇ ਨੇ ਕਿ ਮੈਂ ਸਬਜ਼ੀ ਦਾ ਕੰਮ ਕਰਦਾ। ਨੌਜਵਾਨ ਮੁੰਡਾ ਸਬਜ਼ੀ ਦਾ ਕੰਮ ਕਰਦਾ, ਸਵੇਰੇ ਆਪਣੀ ਸਬਜ਼ੀ ਦੀ ਰੇਹੜੀ ਲਾ ਕੇ ਕੰਮ ਕਰਕੇ ਪੈਸੇ ਜੋੜਦਾ ਤੇ ਹਰ ਮਹੀਨੇ ਦੋ ਮਹੀਨਿਆਂ ਬਾਅਦ ਆਪਣੀ ਮਾਇਆ ਤਾਂ ਆਪਣਾ ਦਸਵੰਧ ਤਾਂ ਗੁੱਲਕ 'ਚ ਪਾ ਕੇ ਲੈ ਕੇ ਆਉਂਦਾ। ਔਰ ਯਕੀਨ ਮੰਨਿਓ, ਮੈਂ Instagram ਤੇ ਬਾਈ ਜੀ ਨਾਲ ਐਡ ਹਾਂ। ਇਸ ਇਸ ਬੰਦੇ ਦੀ ਜੋ ਡੈਡੀਕੇਸ਼ਨ ਹੈ ਸੇਵਾ ਦੇ ਵਿੱਚ, ਸ਼ਾਇਦ ਮੇਰੀ ਵੀ ਇੰਨੀ ਡੈਡੀਕੇਸ਼ਨ ਕਦੀ ਹੋ ਨਹੀਂ ਸਕਦੀ, ਕਿਉਂਕਿ ਇਹ ਬੰਦੇ ਨੇ ਹਰ ਜਨਮ ਦਿਨ, ਹਰ ਚੰਗਾ ਦਿਨ, ਹਰ ਮਾੜਾ ਦਿਨ, ਮਾੜਾ ਦਿਨ ਮਤਲਬ ਕੋਈ ਇਹਨਾਂ ਦੇ ਘਰ ਦੇ ਵਿੱਚ ਕਿਸੇ ਦੀ ਡੈਥ ਹੋਈ ਹੁੰਦੀ ਹੈ ਤਾਂ ਉਹਦੇ ਸਾਲ ਬਾਅਦ ਮੰਮੀ ਪਾਪਾ ਦੀ ਮੰਮੀ ਪਾਪਾ ਦੀ ਡੈਥ ਹੋਈ ਹੋਈ ਹੈ ਤੇ ਆਪਣੇ ਮੰਮੀ ਪਾਪਾ ਦੀ ਹਰ ਸਾਲ ਜਿਹੜੀ ਆਪਾਂ ਉਹ ਬਰਸੀ, ਉਹ ਫੋਟੋ ਰੱਖ ਕੇ ਅੱਗੇ ਤੇ ਮੰਮਾ ਦੀ ਬਰਸੀ ਦੇ ਉਹ ਪੈਸੇ ਪਾਉਂਦਾ।
ਮੰਮੀ ਬਰਸੀ ਦੀ ਹੁੰਦੀ ਉਹਦੇ ਚ
ਮੇਰੇ ਰੌਂਗਟੇ ਖੜੇ ਹੋ ਗਏ ਗੱਲ ਦੱਸਦੇ ਹੋਏ। ਤੇ ਮੈਂ ਇਹਨਾਂ ਦੀ ਉਹ ਹਰ ਫੋਟੋ ਦੇਖਦਾ, ਇਹ ਮੈਨੂੰ ਟੈਗ ਕਰਦੇ ਨੇ ਔਰ Ek Zaria ਦਾ ਗੁੱਲਕ ਕੇ ਹੱਥ 'ਚ ਫੜ ਕੇ ਆ ਆ ਗੁੱਲਕ ਹੱਥ 'ਚ ਫੜ ਕੇ ਬੈਠ ਕੇ ਤੇ ਨਾਲ ਉਹ ਓਕੇਜ਼ਨ ਰਖੜੀ ਦੇ ਜਿੰਨੇ ਪੈਸੇ ਇਹਨਾਂ ਦੀ ਸਿਸਟਰ ਨੂੰ ਮਿਲੇ ਉਹਨਾਂ ਨੇ ਇਹ 'ਚ ਸੇਵਾ ਪਾਤੀ। ਮਤਲਬ ਇਹ ਬੰਦਾ ਹਫਤੇ 'ਚ ਕੋਈ ਨਾ ਕੋਈ ਦਿਨ ਇੱਦਾਂ ਦਾ ਲੱਭ ਹੀ ਲੈਂਦਾ ਜਿਹਦੇ ਵਿੱਚ ਸੇਵਾ ਪਾਉਂਦਾ। ਔਰ ਅੱਜ ਫੇਰ ਕਿੰਨੇ ਜਣਾਂ ਦੀ ਸੇਵਾ?
ਬਿਆਲੀ ਜਾਣੇ
ਬਿਆਲੀ ਜਾਣਿਆਂ ਦੀ ਸੇਵਾ, ਵੀਹ ਹਜ਼ਾਰ ਸੱਤ ਸੌ ਛੇ ਰੁਪਏ, ਵੀਹ ਹਜ਼ਾਰ ਸੱਤ ਸੌ ਛੇ ਰੁਪਏ ਹੈ, ਇਕਾਨਵੇਂ ਸੌ ਪੰਜਾਹ ਗੁੱਲਕ ਦੇ।
ਇਕਾਨਵੇਂ ਸੌ ਪੰਜਾਹ ਗੁੱਲਕ 'ਚ।
ਇਹ ਸਾਰੇ ਲੋਕਾਂ ਦੇ ਪੈਸੇ ਜੋੜ ਕੇ ਇਹ ਇਹ ਲੋਕ ਕਰਮਾਂ ਵਾਲੇ ਨੇ ਕਿ ਇੱਦਾਂ ਦਾ ਬੰਦਾ ਮਿਲਿਆ ਇਹਨਾਂ ਨੂੰ, ਕਿਸਮਤ ਵਾਲੇ ਲੋਕ ਨੇ ਆਹ ਸਾਰੇ। ਜੋਸ਼ ਜੀ, ਕਾਜਲ ਦੀਦੀ, ਪਰਵ ਜੀ, ਇਹ ਸਾਰੇ ਕਰਮਾਂ ਵਾਲੇ ਨੇ ਕਿ ਇੱਦਾਂ ਦਾ ਬੰਦਾ ਮਿਲਿਆ ਜਿਹੜਾ ਤੁਹਾਡੀ ਸੇਵਾ ਚੱਕ ਕੇ ਇੱਥੇ ਲੈ ਕੇ ਆਇਆ ਕਿਸੇ ਲੋੜਵੰਦ ਦੇ ਲਾਉਣ ਲਈ, ਕਿਉਂਕਿ ਇਹ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਹੈ ਡੋਨੇਸ਼ਨ ਸਹੀ ਜਗ੍ਹਾ ਪਹੁੰਚਾਉਣਾ। ਤਾਂ ਇਹ ਮੁੰਡਾ ਨੌਜਵਾਨ ਜਿਹੜਾ ਆਪਣੇ ਦੋਸਤਾਂ ਦੇ ਨਾਲ ਅੱਜ ਫੇਰ ਆਇਆ ਔਰ ਮੈਨੂੰ ਬੜਾ ਚੰਗਾ ਲੱਗ ਰਿਹਾ ਔਰ ਬੜੀ ਖੁਸ਼ੀ ਹੁੰਦੀ ਇੱਦਾਂ ਦੇ ਨੌਜਵਾਨ ਦੇਖ ਕੇ। ਬਾਕੀ ਮੈਂ ਤੁਹਾਡੇ ਵਿਚਾਰ ਵੀ ਬਾਈ ਚਾਹੂੰਗਾ ਕਿ ਤੁਸੀਂ ਵੀ ਜ਼ਰੂਰ ਸ਼ੇਅਰ ਕਰੋ ਕਿ ਤੁਸੀਂ ਕਿੱਥੋਂ ਇਹ ਚਿਣਕ ਲੱਗੀ ਤੇ ਐਡੀ ਡੈਡੀਕੇਸ਼ਨ ਨਾਲ ਕਿਵੇਂ ਲੱਗੇ ਹੋ?
ਇਹ ਇੱਥੋਂ ਇੰਸਪਾਇਰ ਹੋਏ ਆ, ਦੁੱਖ ਵੇਖੇ ਨਹੀਂ ਜਾਂਦੇ, ਕਿੰਨੇ ਦੁੱਖ ਆ, ਕਿੰਨੇ ਪੇਸ਼ੈਂਟ ਆ, ਡੋਨਰ ਕਿੰਨੇ ਕੁ ਆ। ਹੁਣ ਹਰੇਕ ਕਹਿੰਦਾ ਬਈ ਮੇਰਾ ਇਲਾਜ ਪ੍ਰਾਈਵੇਟ ਕਰਾਓ, ਇੱਥੇ ਬਹਿ ਕੇ ਉਹੀ ਸੁਣੀਆਂ ਨੇ ਕਿਵੇਂ ਇੰਨੀ ਕੁ ਮਾਇਆ ਕਿਹਦੇ ਕੰਮ ਆਊਗੀ ਪ੍ਰਾਈਵੇਟ 'ਚ, ਬਹੁਤ ਔਖਾ।
ਬੜਾ ਔਖਾ।
ਪਹਿਲਾਂ ਮੈਂ ਧੰਨਵਾਦ ਮੇਰੇ ਭਰਾਵਾਂ ਦਾ ਕਰਦਾ ਸਾਰਿਆਂ ਨਾਲ ਪਹਿਲਾਂ, ਜਿੱਥੇ ਜਿੱਥੇ ਮੈਂ ਕਹਿੰਦਾ ਵੀ ਜਦੋਂ ਕਹਿੰਦਾ ਜਾਣਾ ਤਿਆਰ ਹੋ ਜਾਂਦੇ ਆ,
ਵੈਰੀ ਗੁੱਡ, ਹੰਡਰਡ ਪਰਸੈਂਟ। ਵਾਹ, ਇਹੀ ਯਾਰ ਨੇ ਅਸਲੀ।
ਇਹਨਾਂ ਦਾ ਧੰਨਵਾਦ। ਤੇ, ਤੇ ਦੂਜਾ ਧੰਨਵਾਦ ਜਿਨ੍ਹਾਂ ਨੇ ਸੇਵਾ ਭੇਜਦੇ ਜਿਹੜੇ।
ਬਿਲਕੁਲ,
ਮੈਂ ਇਹ ਸਟੋਰੀ ਪਾਉਣ ਦੀ ਦੇਰ ਹੁੰਦੀ ਆ, ਮੈਂ ਅਨਮੋਲ ਭਾਜੀ ਕੋਲ ਚੱਲਿਆ, ਮੇਰੇ ਗੂਗਲ ਪੇ 'ਚ ਪੈਸੇ ਵੱਜਣ ਲੱਗ ਜਾਂਦੇ ਆ ਪੰਜ ਸੌ ਹਜ਼ਾਰ, ਆਪੇ ਸੇਵਾ ਪਾ ਦਿੰਦੇ ਆ।
ਵਾਹ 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 ਵਾਹ। ਔਰ ਇਹਦੀ ਵੀ ਇਮਾਨਦਾਰੀ ਦੇਖੋ,
ਮੇਰੇ ਸੇਵਾ ਸੇਵਾ ਉਹ ਲੋਕ ਪਾਉਂਦੇ ਜਿਨ੍ਹਾਂ ਦੀਆਂ ਪੰਜ ਪੰਜ ਛੇ ਛੇ ਦਿਹਾੜੀਆਂ ਮੈਨੂੰ ਸੇਵਾ 'ਚ ਦੇ ਦਿੰਦੇ ਆ। ਮੈਂ ਹੈਰਾਨ ਹੋ ਜਾਂਦਾ, ਯਾਰ ਤੇਰੀ ਇੰਨੀ ਛੇ ਸੱਤ ਦਿਨਾਂ ਦੀ ਤੇਰੀ ਦਿਹਾੜੀ ਆ, ਤੂੰ ਮੈਨੂੰ ਸੇਵਾ 'ਚ ਹੀ ਦੇਈ ਨਾ। ਕਹਿੰਦਾ ਯਾਰ ਤੂੰ ਲੈ ਜਾ ਸੇਵਾ ਲੈ ਜਾ। ਅਨਮੋਲ ਭਾਜੀ ਇਹ ਤੁਹਾਡੀ ਵੀਡੀਓ ਪਾਉਣ ਨਾਲ ਇੰਨਾ ਇੰਸਪਾਇਰ ਹੁੰਦੇ ਆ ਲੋਕੀ, ਐ ਵੀਡੀਓ ਪਾਉਂਦਾ ਬਈ ਫੇਮ ਨਾਲ ਵਿੱਚ।
ਮਤਲਬ ਛੇ ਦਿਨ
ਵੇਖੋ ਜੇ ਤੁਸੀਂ ਵੀਡੀਓ ਨਾ ਪਾਉਂਦੇ ਹੁੰਦੇ ਸ਼ਾਇਦ ਅੱਜ ਮੈਨੂੰ ਕੀ ਸੀ, ਮੈਨੂੰ ਮੈਂ ਵੀ ਚੰਡੀਗੜ੍ਹ ਬੈਠਾ ਹੁੰਦਾ, ਕਿਤੇ ਕਲੱਬ 'ਚ ਹੁੰਦਾ, ਕਿਤੇ ਮੈਂ ਇੱਥੋਂ ਪਰਾਂ ਹੁੰਦਾ ਇਸ ਚੀਜ਼ ਤੋਂ।
hundred percent, hundred percent, hundred percent,
ਤਾਂ ਤੁਸੀਂ ਵੀਡੀਓ ਪਾਉਂਦੇ ਹੋ, ਮੈਂ ਤੁਹਾਡੇ ਨਾਲ ਜੁੜਿਆ, ਤਾਂ ਦੇਖੋ ਮੇਰੇ ਮੇਰੇ ਜ਼ਰੀਏ ਨਾਲ ਕਿਸੇ ਦੀ ਸੇਵਾ ਹੋ ਜੂਗੀ।
hundred percent, hundred percent. ਔਰ ਤੁਸੀਂ ਸਭ ਤੋਂ ਵੱਡੀ ਗੱਲ ਹੈ ਕਿ ਇਹ ਕੋਲ ਬਹਿ ਕੇ ਤੇ ਹਰ ਪੇਸ਼ੈਂਟ ਨੂੰ ਸੁਣ ਰਹੇ ਨੇ ਕਿੱਦਾਂ ਕੀ ਹੋ ਰਿਹਾ, ਕਿੰਨੀ ਉਮੀਦਾਂ ਨਾਲ ਇੱਥੇ ਲੋਕ ਰੋਜ਼ ਆ ਰਹੇ ਨੇ।
ਸਮਝੇ?
ਔਰ ਮੈਂ ਵੀਡੀਓ ਰਾਹੀਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਸੋਸ਼ਲ ਮੀਡੀਆ ਬਹੁਤ ਜਿੱਥੇ ਮਾੜਾ ਅਸਰ ਪਾ ਰਿਹਾ ਲੋਕਾਂ ਦੇ, ਬਹੁਤ ਚੰਗਾ ਅਸਰ ਵੀ ਪਾ ਸਕਦਾ। ਇਹ ਆਪਣੇ ਆਪਣੇ ਨਜ਼ਰੀਏ ਦੀ ਗੇਮ ਹੈ। ਔਰ ਅੱਜ ਸੌਰਵ ਭਾਈ ਦੇ ਸਾਰੇ ਦੋਸਤ, ਤੁਹਾਡਾ ਨਾਮ ਭਾਜੀ? ਪ੍ਰਿੰਸ, ਤੁਹਾਡਾ? ਸੰਦੀਪ, ਕਸ਼ਿਸ਼, ਇਹਨਾਂ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਇਹ ਸਾਰੇ ਆਪਣਾ ਤੇਲ ਫੂਕ ਕੇ ਕਿੰਨੀ ਦੇਰ ਦਾ ਰਸਤਾ,
ਪੱਲੋਂ ਪੱਲੋਂ ਚਾਰ ਘੰਟੇ ਰਸਤਾ, ਪੱਲੋਂ ਪੈਸੇ ਪਾ ਕੇ ਆਏ ਭਾਜੀ।
ਚਾਰ ਘੰਟੇ ਦਾ ਰਸਤਾ ਟਰੈਵਲ ਕਰਕੇ ਇੱਥੇ ਆਏ ਨੇ। ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ। ਸ਼ਬਦ ਨਹੀਂ ਹੈ ਇਹਨਾਂ ਲੋੜਵੰਦ ਲੋਕ ਜਿਹੜੇ ਵਿਚਾਰੇ ਇੱਥੇ ਆਪਰੇਸ਼ਨ ਤੋਂ ਬਿਨਾਂ, ਇਲਾਜ ਤੋਂ ਬਿਨਾਂ ਰਹਿੰਦੇ ਨੇ। ਇਹ ਜਿਹਦੇ ਤੇ ਬੀਤਦੀ ਹੈ, ਕਹਿੰਦੇ ਜਿਹਦੇ ਘਰ ਸੇਕਾ ਜਾਂਦਾ ਉਹਨੂੰ ਹੀ ਪਤਾ ਲੱਗਦਾ। ਤਾਂ ਮਹਾਰਾਜ ਇੱਦਾਂ ਦੇ ਦਿਨ ਕਿਸੇ ਤੇ ਵੀ ਨਾ ਲਿਆਵੇ। ਬਾਕੀ ਮੇਰੀ ਰਿਕੁਐਸਟ ਹੈ ਕਿ ਤੁਸੀਂ ਸੌਰਵ ਤੋਂ ਕੁਝ ਸਿੱਖੋ। ਇੱਕ ਇੱਕ ਰੁਪਇਆ ਵੀ ਇਹ ਗੁੱਲਕ 'ਚ ਰੋਜ਼ ਪਾਉਂਦਾ ਹੈ, ਦੋ ਰੁਪਏ, ਪੰਜ ਰੁਪਏ, ਸੌ ਰੁਪਏ, ਪੰਜ ਸੌ, ਹਜ਼ਾਰ, ਜਿੰਨੀ ਤੁਹਾਡੀ ਸ਼ਰਧਾ ਹੈ, ਕੋਈ ਕੰਪਲਸਰੀ ਨਹੀਂ ਹੈ। ਤਾਂ ਜਦੋਂ ਇਹਦੀ ਗੁੱਲਕ ਭਰ ਜਾਂਦੀ ਹੈ, ਵੀਹ ਪੱਚੀ ਹਜ਼ਾਰ ਰੁਪਏ ਜੋੜ ਲੈਂਦਾ, ਆ ਜਾਓ। ਤੁਸੀਂ ਪੰਜ ਸੌ ਲੈ ਕੇ ਵੀ ਇੱਥੇ ਆ ਸਕਦੇ ਹੋ, ਪੰਜ ਸੌ ਨਹੀਂ ਲੈ ਕੇ ਆਉਣਾ, ਖਾਲੀ ਹੱਥ ਆ ਜਾਓ, ਪਰ ਆ ਕੇ ਦੇਖੋ ਤਾਂ ਸਹੀ ਕਿ ਕੀ ਹੋ ਰਿਹਾ, ਸਮਝੋ, ਸਮਝ ਕੇ ਦੇਖੋ ਕਿ ਇੱਥੇ ਵਾਕਈ ਤੁਹਾਡੀ ਮਦਦ ਦੀ ਲੋੜ ਹੈ ਜਾਂ ਮੈਂ ਸਿਰਫ ਗੱਲਾਂ ਹੀ ਕਰਦਾ ਜਾਂ ਮੈਂ ਇਕੱਲੀ ਰੀਲਾਂ 'ਚ ਇਮੋਸ਼ਨਲ ਕਰਦਾ। ਕਦੀ ਆਓ, ਟਾਈਮ ਕੱਢ ਕੇ ਬੈਠੋ, ਮਰੀਜ਼ਾਂ ਨੂੰ ਸੁਣੋ। ਕਿੰਨਾ ਮੁਸ਼ਕਲ ਹੈ ਰੋਜ਼ ਸੱਤ ਵਜੇ ਆ ਕੇ ਬੈਠਣਾ ਤੇ ਤਿੰਨ ਸੌ ਪੈਂਹਠ ਦਿਨ ਬੈਠਣਾ। ਅੱਜ ਦਾ ਦਿਨ ਖਤਮ ਹੋਣਾ, ਡੋਨਰ ਆਣੇ ਨੇ, ਪੇਸ਼ੈਂਟਾਂ ਦੀ ਸੇਵਾ ਹੋਣੀ, ਕੱਲ ਫੇਰ ਮਰੀਜ਼, ਪਰਸੋਂ ਫੇਰ ਮਰੀਜ਼। ਇੱਕ ਸਾਡੇ ਕੋਲ ਮਰੀਜ਼ ਹੈਗਾ ਆ, ਭਾਈ ਸਾਹਿਬ ਨੂੰ ਭੇਜਿਓ। ਇਹਨਾਂ ਦਾ ਬੱਚਾ ਐਡਮਿਟ ਹੈ ਡੀਐਮਸੀ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਡਾਕਟਰ ਕਹਿੰਦੇ ਜੇ ਹਸਪਤਾਲ ਛੁੱਟੀ ਕਰਾਈ ਤਾਂ ਮਰ ਜਾਏਗਾ। ਇਹਨਾਂ ਦਾ ਬੱਚਾ ਹੈ ਤੇ ਇਹ ਪੰਜ ਦਿਨ ਤੋਂ ਸਾਨੂੰ ਰੌਲਾ ਪਾ ਰਹੇ ਕਿ ਛੁੱਟੀ ਕਰਾ ਦਿਓ। ਔਰ ਇਹਨਾਂ ਨੂੰ ਵੀ ਪਤਾ ਹੈ ਕਿ ਜੇ ਮੇਰਾ ਬੱਚਾ ਵੈਂਟੀਲੇਟਰ ਤੋਂ ਉੱਤਰ ਗਿਆ ਤਾਂ ਉਹਨੇ ਮਰ ਜਾਣਾ। ਕਿੰਨੇ ਸਾਲ ਦਾ ਬੱਚਾ? ਇੱਕ ਸਾਲ ਦਾ। ਪਰ ਫਿਰ ਵੀ ਰੋਜ਼ ਇਹਨਾਂ ਨੂੰ ਇਹਨਾਂ ਦੇ ਇਦਾਂ ਦੇ ਭਰਾਵਾਂ ਵਰਗੇ ਸਿਰ ਤੇ ਰੋਜ਼ ਦਸ ਦਸ ਹਜ਼ਾਰ ਰੁਪਇਆ ਇੱਕ ਮਰੀਜ਼ ਨੂੰ। ਕਈ ਵਾਰ ਕਿਸੇ ਨੂੰ ਸੁਣਨ ਚ ਲੱਗਦਾ ਬਸ ਦਸ ਹਜ਼ਾਰ, ਪਰ ਇੱਕ ਮਰੀਜ਼ ਨੂੰ ਰੋਜ਼ ਦਸ ਹਜ਼ਾਰ ਦੇਣਾ ਤਾਂ ਪੰਜ ਦਿਨ ਤੋਂ ਇਹ ਰੋਜ਼ ਹੁਣ ਤੱਕ ਪੰਜਾਹ ਹਜ਼ਾਰ ਲੈ ਗਏ। ਤਾਂ ਇੱਕ ਮਰੀਜ਼ ਦੀ ਕਹਾਣੀ ਹੈ। ਐਦਾਂ ਹੀ ਦੂਜਾ ਮਰੀਜ਼ ਹੈ। ਇੱਕ ਹੋਰ ਜਿਹਦਾ ਬੱਚਾ ਐਡਮਿਟ ਹੈ ਛੇ ਦਿਨ ਦਾ, ਬੁਲਾਇਓ। ਇੱਕ ਆਹ ਭੈਣ। ਇਹ ਇੱਕ ਕਹਾਣੀ ਨਹੀਂ ਹੈ। ਜੇ ਇੱਕ ਮਰੀਜ਼ ਨੂੰ ਰੋਜ਼ ਅਸੀਂ ਦਸ ਹਜ਼ਾਰ ਦਿੰਨੇ ਆ, ਜੇ ਦਸ ਮਰੀਜ਼ਾਂ ਨੂੰ ਦਸ ਦਸ ਹਜ਼ਾਰ ਦਿੱਤਾ ਤਾਂ ਇੱਕ ਲੱਖ ਰੁਪਏ ਰੋਜ਼ ਚਾਹੀਦਾ। ਤਾਂ ਭਾਈ ਸਾਹਿਬ ਜੀ, ਡੋਨੇਸ਼ਨ ਕਿੰਨੀ ਹੈ ਤੁਹਾਡੀ? ਦੇਰ ਤੁਹਾਡੀ ਕਿੰਨੀ ਦੇਰ ਦਾ ਬੱਚਾ?
ਇੱਕ ਮਹੀਨੇ ਦਾ ਬੱਚਾ ਇਹਨਾਂ ਦਾ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਇਲਾਜ ਨਹੀਂ ਹੋਊਗਾ ਤਾਂ ਡੈਥ ਹੋ ਜਾਊਗੀ, ਵੈਂਟੀਲੇਟਰ ਤੋਂ ਆਕਸੀਜਨ ਤੋਂ ਉਤਰ ਜਾਣਗੇ। ਛੁੱਟੀ ਕਰਾਉਣ ਨੂੰ ਵਿਚਾਰੇ ਤਿਆਰ ਹੀ ਬੈਠੇ ਨੇ, ਪੈਸੇ ਹੀ ਹੈ ਨਹੀਂ। ਦੁਨੀਆ ਦੀ ਕੋਈ ਮਾਂ, ਕੋਈ ਬਾਪ ਐਸਾ ਤਾਂ ਨਹੀਂ ਹੋਏਗਾ ਜਿਹੜਾ ਆਪਣੇ ਜਿੰਦੇ ਪੁੱਤ ਨੂੰ, ਧੀ ਨੂੰ ਛੁੱਟੀ ਕਰਾ ਲਵੇ ਸਿਰਫ ਪੈਸਿਆਂ ਕਰਕੇ। ਕੋਈ ਮਜਬੂਰੀ ਕਰਾਏਗਾ ਨਾ, ਨਹੀਂ ਤਾਂ ਇੱਕ ਇੱਕ ਪਿਓ, ਇੱਕ ਮਾਂ ਕੀ ਵੇਚਣ ਤੇ ਜਾਵੇ ਯਾਰ, ਆਪਣੀ ਹੁਣ ਕਿਡਨੀ ਥੋੜੀ ਵੇਚ ਦੇਗੀ। ਜੇ ਉਹ ਵੀ ਇੱਥੇ ਆ ਕੇ ਕੋਈ ਦੋ ਨੰਬਰ 'ਚ ਡੀਲਰ ਕਵੇ ਨਾ ਕਿ ਲਿਆ ਆਪਣੀ ਕਿਡਨੀ ਲਿਆ, ਤੇਰਾ ਬੱਚਾ ਬਚੂਗਾ, ਤਾਂ ਉਹ ਵੀ ਦੇ ਦੇਗੀ ਇਲੀਗਲੀ ਕਿ ਲੈ ਲੈ ਯਾਰ, ਮੇਰਾ ਬੱਚਾ ਬਚਾ ਦੇ। ਤਾਂ ਸੋਚੋ, ਪੰਜ ਪੰਜ ਦਸ ਦਸ ਹਜ਼ਾਰ ਰੁਪਏ ਦੇ ਪਿੱਛੇ ਜੇ ਕਿਸੇ ਬੱਚੇ ਦੀ ਛੁੱਟੀ ਹੁੰਦੀ ਹੈ, ਪਹਿਲਾਂ ਤਾਂ ਲੱਖ ਦੀ ਲਾਹਨਤ ਸਾਡੇ ਸਿਸਟਮ ਤੇ, ਕਿਉਂਕਿ ਇਹ ਕੰਮ ਸਾਡੀਆਂ ਸੰਸਥਾਵਾਂ ਦਾ ਨਹੀਂ ਹੈ, ਇਹ ਕੰਮ ਇਹਨਾਂ ਲੋਕਾਂ ਦਾ ਨਹੀਂ ਹੈ, ਕਿਉਂਕਿ ਇਹ ਤਾਂ ਟੈਕਸ ਪੇਅਰ ਨੇ। ਰੌਲਾ ਪਾਉਣ ਨੂੰ ਸਟੇਜਾਂ ਤੇ ਸਭ ਤੋਂ ਵੱਡੇ ਨੇ ਸਾਡੇ ਮੰਤਰੀ ਕਿ ਸਾਡੀ ਦੇਸ਼ ਦੀ ਆਬਾਦੀ ਪੂਰੀ ਦੁਨੀਆ 'ਚ ਸਭ ਤੋਂ ਪਹਿਲੇ ਨੰਬਰ ਤੇ। ਉਹ ਐਸੀ ਆਬਾਦੀ ਦਾ ਕੀ ਫਾਇਦਾ ਯਾਰ, ਤੁਹਾਡੇ ਕੋਲ ਇੱਕ ਬੇਸਿਕ ਫੈਸਿਲਿਟੀ ਜਿਹੜੀ ਮੈਡੀਕਲ ਹੈ ਉਹ ਤਾਂ ਦਿੱਤੀ ਨਹੀਂ ਜਾ ਰਹੀ। ਬੱਚੇ ਰੋਜ਼ ਇੱਥੇ ਅਨਾਉਂਸਮੈਂਟਾਂ ਕਰਕੇ ਕੋਈ ਇਲੈਕਸ਼ਨ ਆਉਂਦੀ ਹੈ, ਉਹ ਵੱਡੇ ਵੱਡੇ ਤੀਰ ਮਾਰ ਕੇ ਉਹ ਜਾਂਦੇ ਨੇ। ਪਰ ਚਲੋ ਹੁਣ ਤਾਂ ਸਾਡੇ ਵੀ ਗਲੇ ਬਹਿ ਕੇ ਦਸ ਦਸ ਸਾਲ ਹੋ ਗਏ ਸਾਨੂੰ ਬੋਲਦੇ। ਫਿਰ ਜਿੰਨਾ ਕੁ ਸਾਡੇ ਕੋਲ ਇਹਨਾਂ ਭਰਾਵਾਂ ਦੇ ਸਾਡੇ ਡੋਨਰਸ ਬੈਠੇ ਨੇ, ਆ ਸਾਡੇ ਕੋਲ ਭਰਾ ਹੈ, ਇਹ ਵੀ ਬਾਈ ਦੇ ਥੋੜੇ ਦਿਨ ਪਹਿਲਾਂ ਆਪਣੇ ਪਾਪਾ ਐਡਮਿਟ ਸੀਗਾ, ਪਰ ਇਹਨੇ ਫਿਰ ਵੀ ਘਰੇ ਬੈਠੇ ਉੱਤੇ ਆਪਣੀ ਪਚਾਸੀ ਹਜ਼ਾਰ ਰੁਪਏ ਸੇਵਾ ਭੇਜੀ। ਹਸਪੀਟਲ 'ਚ ਬੈਠੇ, ਪਿਓ ਸਾਹਮਣੇ ਬੈਠਾ ਬੈੱਡ ਤੇ, ਤੇ ਮੈਨੂੰ ਟੈਕਸਟ ਤੇ ਮੇਰੇ ਨਾਲ ਗੱਲ ਕਰ ਰਿਹਾ ਕਿ ਭਾਜੀ ਮੈਂ ਹਸਪੀਟਲ ਆ, ਮੇਰੇ ਪਾਪਾ ਐਡਮਿਟ ਹੈ ਤੇ ਮੈਂ ਸੇਵਾ ਕਰਨੀ। ਮਤਲਬ ਇਹ ਬੰਦਾ ਰੇੜੀ ਦਾ ਰੇੜੀ ਲਾਉਂਦਾ, ਮੰਮਾ ਪਾਪਾ ਦੋਨੋਂ ਹੀ ਉਹਦੀ ਜ਼ਿੰਦਗੀ 'ਚ ਹੈ ਨਹੀਂ, ਡੈਥ ਹੋ ਗਈ ਤੇ ਉਹ ਸੇਵਾ ਕਰ ਰਿਹਾ। ਮਤਲਬ ਇਹ ਇਹੀ ਲੋਕ ਹੀ ਮਹਿਸੂਸ ਕਰ ਸਕਦੇ ਨੇ ਕਿ ਦਰਦ ਕੀ ਹੁੰਦਾ, ਕਿ ਆਪਣੇ ਕਿਸੇ ਜਾਨ ਦਾ ਖੋਣ ਦਾ ਦਰਦ ਕੀ ਹੁੰਦਾ। ਜਿਹੜੇ ਚੰਗੇ ਭਲੇ ਤੁਰੇ ਫਿਰਦੇ ਨੇ, ਉਹ ਵੇਟ ਕਰ ਰਹੇ ਨੇ ਕਿ ਖੁਦਾ ਨਾ ਖਾਸ ਕਰ ਉਹਨਾਂ ਦੀ ਜ਼ਿੰਦਗੀ 'ਚ ਕੁਝ ਹੋਵੇ ਤੇ ਉਹ ਵੀ ਉਹ ਦੇਖ ਕੇ ਸਿੱਖਣ ਕਿ ਇਹਨਾਂ ਦੀ ਮਦਦ ਕਰਨ। ਆਹ ਦੇਖੋ, ਆਹ ਜੇ ਵੀਡੀਓ ਚਲਦੀ ਚਲਦੀ ਜੀ ਕਹਾਣੀ ਆਈ ਹੈ। ਕੀ ਕੇਸ ਹੈ ਇਹਨਾਂ ਦਾ?
ਇਹ ਤਾਂ ਵੀਰੇ ਕਿੰਨੇ ਦਿਨ ਦਾ ਹੀ ਬਿਮਾਰ। ਮੈਂ ਤਾਂ ਪਿਓ ਮੈਂ ਬਿਮਾਰ, ਪਹਿਲੇ ਬੁਖਾਰ ਚੜ੍ਹ ਕੇ ਹਾਂਜੀ, ਇਹ ਲੈ ਕੇ ਆਏ।
ਕੀ ਇਹਨਾਂ ਦੀ ਮਦਰ ਮਦਰ ਕਿੱਥੇ? ਕੀ ਹੋਇਆ ਇਹਨਾਂ ਨੂੰ? ਤੁਸੀਂ ਪਹਿਲੀ ਵਾਰੀ ਆਏ ਹੋ? ਤੁਸੀਂ ਦੇਖੋ, ਇਹ ਮਾਂ ਵਿਚਾਰੀ ਇੱਕ ਨਾਲ ਵਿਚਾਰੇ ਗਵਾਂਢੀ ਲੈ ਕੇ ਆਏ ਨੇ। ਦੇਖੋ ਪੁੱਤ ਦੇ ਹਾਲਾਤ ਦੇਖੋ। ਹਜੇ ਕੇਸ ਸੁਣਨਾ ਹੈ, ਹਜੇ ਆਇਆ ਹੈ, ਹਜੇ ਪਤਾ ਨਹੀਂ, ਸਾਡੀ ਟੀਮ ਗੱਲ ਕਰ ਰਹੀ ਹੈ। ਮੈਂ ਜਸਟ ਤੁਹਾਨੂੰ ਵੀਡੀਓ 'ਚ ਐਗਜ਼ਾਮਪਲ ਦੇ ਰਿਹਾ ਕਿ ਸਾਰੇ ਬੈਠੇ ਨੇ, ਮੈਂ ਗੱਲਬਾਤ ਕਰ ਰਿਹਾ ਸੀ, ਉਹ ਦੋ ਮਰੀਜ਼ ਬੁਲਾਏ ਸੀ ਮੈਂ ਤਾਂ, ਤੇ ਆ ਇੱਕ ਮਰੀਜ਼ ਤੁਹਾਡੇ ਮੂਹਰੇ ਹਜੇ ਇੱਕ ਕਹਾਣੀ ਆਈ ਹੋਈ ਹੈ। ਇਹ ਵੀ ਮਾਂ ਯਾਰ, ਇਹਨੂੰ ਨਹੀਂ ਪਤਾ ਹੋਣਾ ਕਿ ਇੱਕ ਰੈਸਟੋਰੈਂਟ ਦੇ ਵਿੱਚ ਹਜ਼ਾਰ ਰੁਪਏ ਦਾ ਵੀ ਕੌਫੀ ਦਾ ਕੱਪ ਮਿਲਦਾ, ਨਹੀਂ ਪਤਾ ਹੋਣਾ ਉਹਨੂੰ, ਗਈ ਨਹੀਂ ਹੋਣੀ ਕਦੀ। ਜਿਹਦਾ ਪੁੱਤ ਇਹ ਹਾਲਾਤਾਂ 'ਚ ਇੱਥੇ ਆਇਆ, ਮੰਗਣਾ ਸੌਖਾ ਕਿਸੇ ਲਈ? ਮੰਗਣਾ ਸੌਖਾ ਨਹੀਂ, ਮੰਗਣਾ ਬੜਾ ਔਖਾ ਹੈ। ਪਰ ਮੈਂ ਲੋਕਾਂ ਅੱਗੇ ਰਿਕੁਐਸਟ ਕਰਨਾ ਚਾਹੁੰਦਾ ਕਿ ਬੜੇ ਪੌਰਸ਼ ਇਲਾਕੇ ਦੇ ਵਿੱਚ ਮੈਂ ਬਹਿਣਾ ਰੋਜ਼, ਮੈਨੂੰ ਬੁਲਾਓ ਨਾ ਬੁਲਾਓ, ਮੇਰੇ ਤੋਂ ਲੱਖ ਗਿਲੇ ਸ਼ਿਕਵੇ ਰੱਖੋ, ਮੈਨੂੰ ਕੋਈ ਫਰਕ ਨਹੀਂ। ਹੋ ਸਕਦਾ ਮੇਰੇ ਨਾਲ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਯਾਰ ਕਿ ਬੋਲਦਾ ਜ਼ਿਆਦਾ ਹੈ, ਜ਼ਿਆਦਾ ਬਣਦਾ ਆਪਣੇ ਆਪ ਨੂੰ, ਜ਼ਿਆਦਾ ਚੌਧਰ ਮਾਰਦਾ, ਹੋ ਸਕਦੀ। ਮੈਨੂੰ ਨਾ ਬੁਲਾਓ ਇੱਥੇ ਆ ਕੇ, ਮੈਨੂੰ ਕੋਈ ਲੋੜ ਨਹੀਂ, ਪਰ ਤੁਸੀਂ ਇੱਥੇ ਆ ਕੇ ਨਾ ਮਰੀਜ਼ਾਂ ਦੀ ਤਾਂ ਮਦਦ ਕਰੋ ਨਾ। ਸਾਨੂੰ ਆਓ ਤੁਸੀਂ ਨਾ ਬੁਲਾਓ, ਪੁੱਛ ਲਓ ਕਿ ਹਾਂਜੀ ਭਾਜੀ ਮੇਰੀ ਸੇਵਾ ਕਿਹੜੇ ਪੇਸ਼ੈਂਟ ਨੂੰ ਦਈਏ। ਤੁਸੀਂ ਮਰੀਜ਼ ਆਪਣੇ ਆਪ ਫੜ ਲਓ, ਇਹਨਾਂ ਦੀ ਮਦਦ ਕਰ ਦਿਓ, ਉਹਨਾਂ ਦੀ ਮਦਦ ਕਰ ਦਿਓ, ਉਹ ਮਾਤਾ ਬੈਠੀ ਉਹਨਾਂ ਦੀ ਮਦਦ ਕਰ ਦਿਓ। ਇੱਕ ਉਹ ਭੈਣ ਤੇਰੀ ਦੇਖੋ, ਉਹ ਦੇਖੋ ਬੈਠੀ, ਆ ਜਾਓ। ਇੱਕ ਮਿੰਟ ਮਾਈਕ 'ਚ ਬੋਲਿਓ ਨਾ, ਆ ਜਾਓ ਤੁਸੀਂ ਵੀ ਆ ਜਾਓ। ਤੁਹਾਡਾ ਕੀ ਹੈ ਜੀ? ਤੁਸੀਂ ਕਿਹਨਾਂ ਨਾਲ ਆਏ ਹੋ? ਇਹਨਾਂ ਦੇ ਨਾਲ ਕੌਣ ਹੈ ਜੀ?
ਆਹ ਮੁੰਡਾ ਮੇਰਾ।
ਤੁਸੀਂ ਕੀ ਹੋਇਆ ਤੁਹਾਨੂੰ?
ਮੇਰੇ ਲੀਵਰ 'ਚ ਪ੍ਰੋਬਲਮ ਆ।
ਲੀਵਰ ਖਰਾਬ ਹੈ। ਆਹ ਦੇਖੋ, ਆ ਵੀ ਮਾਂ ਹੈ ਕਿਸੇ ਦੀ, ਲੀਵਰ ਡੈਮੇਜ ਹੈ, ਜਵਾਨ ਪੁੱਤ ਨਾਲ ਆਇਆ ਹੋਇਆ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਇਹ ਇਹ ਪੁੱਤ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿਉਂ ਨਹੀਂ ਮਹਿਸੂਸ ਕਰ ਸਕਦੇ ਕਿ ਇਹਦੀ ਜਗ੍ਹਾ ਤੁਹਾਡੀ ਮਾਂ ਵੀ ਤਾਂ ਹੋ ਸਕਦੀ ਹੈ?
ਹੋਰ
ਇਹ ਇਕੱਲਾ ਹੀ ਮੁੰਡਾ ਤੁਹਾਡਾ? ਤੇ ਲਿਵਰ ਕਦੋਂ ਤੋਂ ਡੈਮੇਜ ਹੈ ਤੁਹਾਡਾ?
ਟੀਬੀ ਚੈੱਕ ਕਰਾਇਆ?
ਬਹੁਤ।
ਡਾਕਟਰ ਕੀ ਕਹਿੰਦੇ?
ਕਿੱਥੇ ਰਹਿੰਦੇ ਹੋ?
ਡਾਕਟਰ ਤਾਂ ਕਹਿੰਦੇ ਇਲਾਜ ਤਾਂ ਹੋ
ਇਲਾਜ ਹੋ ਜਾਊਗਾ, ਪੈਸੇ ਚਾਹੀਦੇ। ਦੇਖੋ, ਇਹ ਇਹ ਫਿਲਮ ਨਹੀਂ ਚੱਲ ਰਹੀ, ਇਹ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਕਿ ਤੁਸੀਂ ਮਹਿਸੂਸ ਕਰ ਸਕੋ ਕਿ ਕੀ ਬੀਤਦੀ ਹੈ ਜਦੋਂ ਇਲਾਜ ਜੋਗੇ ਪੈਸੇ ਨਹੀਂ ਹੁੰਦੇ।
ਗੁਰਾਇਆ ਜਵਾਹਰ ਕੈਂਪ ਕੋਲ ਰਹਿੰਦੇ ਹੋ ਨਾ? ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਸਿਵਲ ਆਓ, ਸਾਡਾ ਮੁੰਡਾ ਮਿਲੂਗਾ।
ਤਾਂ ਆਓ ਟਾਈਮ ਕੱਢ ਕੇ ਇੱਥੇ ਅਸੀਂ ਰੋਜ਼ ਮਿਲਦੇ ਹਾਂ ਸ਼ਾਮੀ ਸੱਤ ਤੋਂ ਨੌ, ਮਾਡਲ ਟਾਊਨ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ।
ਤੁਸੀਂ ਇੱਕ ਵਾਰੀ ਸਾਰੇ ਟੈਸਟ ਵਗੈਰਾ ਕਰਾਓ, ਚੈੱਕ ਕਰਾਓ। ਉਹ ਤਾਂ ਕਢਾਉਣਾ ਪੈਣਾ, ਉਹ ਥੋੜ੍ਹੀ ਤੁਸੀਂ ਕਿੱਦਾਂ।
ਤਾਂ ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।